ਮੇਰੀ ਗੱਲ ਸੁਣੋ ਚੇਲਿਓ, ਸੰਨੀ ਦਿਓਲ ਦੀ ਫਿਲਮ ਦਾ ਉਹ ਸੀਨ ਤਾਂ ਤੁਹਾਨੂੰ ਯਾਦ ਹੈ ਜਦੋਂ ਆਪਦੇ ਮੁੰਡੇ ਦੇ ਉੱਤੋਂ ਦੀ ਮਿਰਚਾਂ ਵਾਰ ਕੇ ਸੁੱਟਦਾ ਹੈ, ਪਰ ਤੁਸੀਂ ਉਹ ਸੀਨ ਨੂੰ ਭੁੱਲ ਗਏ ਜਿਹਨੇ ਤੁਹਾਡੀ ਖਾਤਰ ਸਾਰਾ ਪਰਿਵਾਰ ਹੀ ਵਾਰ ਦਿੱਤਾ। ਤੁਹਾਨੂੰ ਉਹ ਸੀਨ ਤਾਂ ਯਾਦ ਹੈ ਚੇਲਿਓ ਜਦੋਂ ਸੰਨੀ ਦਿਓਲ ਦੇ ਮੁੰਡੇ ਨੂੰ ਗੋਲੀ ਮਾਰਨ ਲਈ ਦਸ ਤੱਕ ਗਿਣਿਆ ਗਿਆ ਸੀ, ਪਰ ਤੁਸੀਂ ਉਹ ਸੀਨ ਨੂੰ ਤਾਂ ਭੁੱਲ ਹੀ ਗਏ ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਿਆ ਗਿਆ ਸੀਗਾ। ਗਿੱਦੜਬਾਹੇ ਵਾਲਾ ਬੰਸਾ ਜੋਗੀ ਜਦੋਂ ਲਾਉਂਦਾ ਪੱਕੇ ਹੀ ਪੈਂਚਰ ਲਾਉਂਦਾ। ਅੱਜ ਪੋਹ ਦੇ ਮਹੀਨੇ ਦੀ ਸੰਗਰਾਂਦ ਦਾ ਦਿਹਾੜਾ, ਲੈਨੇ ਆ ਸੰਗਤਾਂ ਤੋਂ ਆਟਾ ਊਟਾ। ਉਹ ਆਉਂਦੇ ਆ ਚੇਲੇ ਤਿਆਰ ਜੇ ਹੋਏ।
ਚੱਲ ਆਜੋ ਪੁੱਤ, ਅੱਜ ਤੁਹਾਨੂੰ ਫੇਰ ਮੈਂ ਉਹੀ ਫਿਲਮ ਦਿਖਾ ਕੇ ਲਿਆਉਂਗਾ ਸੰਨੀ ਦਿਓਲ ਵਾਲੀ। ਬਹੁਤ ਮਜ਼ਾ ਆਉਂਦਾ ਜਦੋਂ ਮਾਰਦਾ ਨਾ ਘਸੁੰਨ ਨੂੰ ਠਾ ਠਾ, ਉਦੋਂ ਤੇ ਦਿਲ ਕਰਦਾ ਵੇਖੀ ਜਾਈਏ।
ਗਿੱਦੜਬਾਹੇ ਵਾਲਾ ਬੰਸਾ ਜੋਗੀ ਜਦੋਂ ਬੋਲਦਾ ਸੱਚ ਹੀ ਬੋਲਦਾ। ਚੇਲਿਆ ਕਿਤੇ ਇਹ ਨਾ ਸੋਚ ਲਈ ਵੀ ਸਾਰਾ ਟੱਬਰ ਇਕੱਠਾ ਹੋ ਕੇ ਚੱਲਿਆ ਸੀ, ਨਾਥ ਨੇ ਪਿੱਛੋਂ ਆਵਾਜ਼ ਮਾਰ ਦਿੱਤੀ।
ਨਾਥਾ ਅੱਗੋਂ ਮੱਥੇ ਲਾ ਕੇ ਅਪਸ਼ਗਨ ਦੇ ਤੂੰ ਕਰ ਹੀ ਦਿੱਤਾ, ਹੁਣ ਦੱਸ ਕੀ ਕਹਿਣਾ?
ਗਿੱਦੜਬਾਹੇ ਵਾਲਾ ਬੰਸਾ ਜੋਗੀ ਪਹਾੜਾਂ ਤੋਂ ਆਇਆ ਚੇਲਿਆ, ਪਹਾੜਾਂ ਤੇ ਇੰਨੀ ਬਰਫ਼ ਪਈ ਜਾਂਦੀ ਹੈ, ਪੂਰੇ ਹਿਮਾਲਿਆ ਪਰਬਤ ਨੂੰ ਕਾਂਬਾ ਛਿੜਿਆ ਪਿਆ ਚੇਲਿਆ।
ਤੇ ਨਾਥਾ ਪਹਾੜਾਂ 'ਚ ਤੂੰ ਧੱਕੇ ਖਾਣ ਗਿਆ ਸੀ, ਨਾਲੇ ਮੈਨੂੰ ਪੁੱਛ ਕੇ ਗਿਆ?
ਜੇ ਚੇਲਿਆ ਨਾਥਾਂ ਨੇ ਪੁੱਛ ਕੇ ਹੀ ਜਾਣਾ ਹੁੰਦਾ, ਫੇਰ ਨਾਥ ਤੇਰੇ ਵਾਂਗੂ ਵਿਆਹ ਨਾ ਕਰਾ ਲੈਂਦੇ।
ਨਾਥਾ ਮੈਂ ਕਿਹੜਾ ਆਪਦੀ ਘਰ ਵਾਲੀ ਤੋਂ ਡਰਦਾ, ਕਿਹੜੇ ਕੰਮ ਇਹਦੇ ਤੋਂ ਪੁੱਛ ਕੇ ਕਰਦਾ? ਮੈਂ ਤੇ ਆਪਦੀ ਮਰਜ਼ੀ ਦਾ ਮਾਲਕ ਏ, ਮੈਂ ਨਹੀਂ ਕਿਸੇ ਤੋਂ ਡਰਦਾ ਡੁਰਦਾ।
ਤੂੰ ਐਂ ਕਰ ਫਿਰ ਚੇਲਿਆ, ਸੰਤਾਂ ਨੂੰ ਠੰਡ ਲੱਗਦੀ ਐ, ਇੱਕ ਮੋਟਾ ਕੰਬਲ ਲਿਆ ਕੇ ਦੇ ਨਾਥਾਂ ਨੂੰ।
ਹੁਣੇ ਦੇਣਾ ਬਾਬਾ। ਬਾਬਾ ਸਾਡੇ ਕਿੱਥੇ ਮੋਟਾ ਕੰਬਲ, ਨਾਲੇ ਕੰਬਲ ਵੀ ਮੋਟਾ ਹੁੰਦਾ, ਮੋਟਾ ਤੇ ਸੰਤਰਾ ਹੁੰਦਾ।
ਮੈਂ ਤਾਂ ਤੁਹਾਨੂੰ ਤੁਰੇ ਆਉਂਦਿਆਂ ਨੂੰ ਵੇਖ ਕੇ ਹੀ ਹਿਸਾਬ ਲਾ ਲਿਆ ਸੀ ਵੀ ਬੰਸੇ ਜੋਗੀ ਤੂੰ ਇੱਥੇ ਕੀ ਭਾਲਦਾ।
ਮੈਂ ਸਮਝਿਆ ਨਹੀਂ ਬਾਬਾ, ਕੀ ਹਿਸਾਬ ਲਾ ਲਿਆ ਸੀ ਤੂੰ?
ਜਦੋਂ ਪਹਿਲਾਂ ਕਦੇ ਬੰਦਾ ਤੇ ਜਨਾਨੀ ਜਾਂਦੇ ਹੁੰਦੇ ਸੀ, ਬੰਦਾ ਵੀਹ ਪੱਚੀ ਫੁੱਟ ਅੱਗੇ ਤੁਰਦਾ ਸੀ, ਜਨਾਨੀ ਪਿੱਛੇ ਤੁਰਦੀ ਸੀ। ਤੂੰ ਤਾਂ ਬਰਾਬਰ ਵੀ ਨਹੀਂ ਤੁਰਿਆ ਆਉਂਦਾ ਸੀ, ਜਨਾਨੀ ਦੇ ਪਿੱਛੇ ਹੀ ਤੁਰਿਆ ਆਉਂਦਾ ਸੀ। ਮੈਂ ਉਹਦੇ ਤੋਂ ਹਿਸਾਬ ਲਾ ਲਿਆ ਸੀ ਵੀ ਬੰਸੇ ਜੋਗੀ ਇੱਥੇ ਕੁਛ ਨਹੀਂ ਮਿਲਣਾ ਤੈਨੂੰ।
ਮੈਂ ਪਿੱਛੇ ਰਹਿਣ ਵਾਲੇ ਚ ਨਹੀਂ ਬਾਬਾ, ਮੈਂ ਤੇ ਹਮੇਸ਼ਾ ਅੱਗੇ ਹੀ ਤੁਰਦਾ। ਉਹਦੇ ਮਾੜਾ ਜਿਹਾ ਪਿੱਛੇ ਰਹਿ ਗਿਆ ਦਾ ਪਰਸ ਭੁੱਲ ਗਈ ਸੀ, ਉਹ ਚੱਕਣ ਤੁਰ ਗਿਆ ਸੀ।
ਜੇ ਵਿਆਹ ਕਰਵਾਇਆ ਚੇਲਿਆ, ਪਰਸ ਤਾਂ ਚੱਕਣਾ ਹੀ ਪੈਣਾ। ਤੂੰ ਤਾਂ ਗਲ ਪਈ ਢੋਲਕੀ ਵਜਾਈ ਜਾਂਦਾ।
ਕਈ ਬਦਨਸੀਬ ਗਲ ਪਿਆ ਢੋਲ ਵਜਾਉਂਦੇ ਫਿਰਦੇ ਆ ਤੇ ਕਈ ਵੱਡੇ ਬਦਨਸੀਬ ਗਲ ਪਿਆ ਡਰਮ ਵੀ ਵਜਾਉਂਦੇ ਫਿਰਦੇ ਆ ਚੇਲਿਆ।
ਤੂੰ ਤੇ ਜਾਨੀ ਜਾਨ ਏ ਬਾਬਾ।
ਹੋਰ ਤਾਂ ਚੇਲਿਆ ਮੈਨੂੰ ਪਤਾ ਤੂੰ ਨਹੀਂ ਕੁਝ ਕਰ ਸਕਦਾ। ਨਾਥਾਂ ਨੂੰ ਠੰਡ ਲੱਗੀ ਜਾਂਦੀ ਐ, ਇੱਕ ਕੱਪ ਚਾਹ ਦਾ ਹੀ ਪਿਆ ਦੇ ਨਾਥਾਂ ਨੂੰ।
ਬਾਬਾ ਐ ਕਰੀ, ਚਾਹ ਤੂੰ ਗਵਾਂਢੀਆਂ ਤੋਂ ਪੀ ਲਈ, ਅਸੀਂ ਤੇ ਲੇਟ ਹੋਈ ਜਾਂਦੇ ਆ।
ਤੁਸੀਂ ਚੱਲੇ ਕਿੱਥੇ ਆ ਭਗਤੋ? ਤਿਆਰੀ ਤਾਂ ਤੁਹਾਡੀ ਵੀ ਪਹਾੜਾਂ ਦੀ ਲੱਗਦੀ ਐ ਮੈਨੂੰ।
ਬਾਬਾ ਅਸੀਂ ਪਹਾੜਾਂ 'ਚ ਨਹੀਂ ਚੱਲੇ, ਅਸੀਂ ਤੇ ਫਿਲਮ ਵੇਖਣ ਚੱਲੇ ਆ। ਸੰਨੀ ਦਿਓਲ ਦੀ ਲੱਗੀ ਆ, ਦੋ ਵਾਰੀ ਪਹਿਲਾਂ ਵੇਖ ਲਈ ਤੇ ਤੀਜੀ ਵਾਰੀ ਹੁਣ ਚੱਲੇ ਆ। ਫਿਲਮ ਵੇਖ ਕੇ ਤੇ ਆਨੰਦ ਆ ਜਾਂਦਾ, ਨਾਲੇ ਤੇ ਮੈਂ ਖੁਸ਼ ਹੁੰਨਾ ਤੇ ਨਾਲੇ ਮੇਰੇ ਬੱਚੇ।
ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਈ ਚੇਲਿਆ, ਦੂਜੀ ਵਾਰੀ ਫਿਲਮ ਵੇਖਣ ਕਿਉਂ ਚੱਲੇ ਆ? ਕਿ ਪਹਿਲੀ ਵਾਰੀ ਫਿਲਮ ਦੇ ਸਪੈਲਿੰਗ ਗਲਤ ਸੀ?
ਨਹੀਂ ਨਹੀਂ ਬਾਬਾ, ਸੰਨੀ ਦਿਓਲ ਸਾਡਾ ਸਾਰਿਆਂ ਦਾ ਮਨਪਸੰਦ ਐਕਟਰ ਆ। ਅਸੀਂ ਉਹਦੀਆਂ ਫਿਲਮਾਂ ਦੋ ਦੋ ਤਿੰਨ ਤਿੰਨ ਵਾਰੀ ਵੇਖਦੇ ਆ ਸਾਰੇ।
ਬਾਬਾ ਜਦੋਂ ਹੀਰੋਇਨ ਨਦੀ ਚੀਰ ਕੇ ਉਹਨੂੰ ਮਿਲਣ ਆਉਂਦੀ ਨਾ ਸੰਨੀ ਦਿਓਲ ਨੂੰ, ਤੇ ਸਾਰਾ ਹਾਲ ਤਾੜੀਆਂ ਮਾਰਦਾ, ਸਾਰੇ ਖੁਸ਼ੀ 'ਚ ਝੂਮਣ ਲੱਗ ਪੈਂਦੇ ਆ।
ਨਹੀਂ ਨਹੀਂ, ਉਹ ਸੀਨ ਵੀ ਬਾਹਲਾ ਵਧੀਆ ਜਦੋਂ ਕਾਦਰ ਖਾਨ ਲਾਲਚ ਚ ਆ ਕੇ ਤੇ ਸੰਨੀ ਦਿਓਲ ਨਾਲ ਧੋਖਾ ਕਰਦਾ।
ਨਹੀਂ ਨਹੀਂ ਨਾਥਾ, ਜਦੋਂ ਸੰਨੀ ਦਿਓਲ ਆਪਦੇ ਪੁੱਤਰ ਤੋਂ ਨਜ਼ਰ ਲੱਗਣ ਤੋਂ ਮਿਰਚਾਂ ਵਾਰਦਾ ਨਾ, ਉਹ ਸੀਨ ਬਾਹਲਾ ਵਧੀਆ।
ਉਹ ਸੀਨ ਤਾਂ ਰਵਾ ਹੀ ਦਿੰਦਾ ਜਦੋਂ ਸੰਨੀ ਦਿਓਲ ਦੇ ਮੁੰਡੇ ਨੂੰ ਅਮਰੀਸ਼ ਪੁਰੀ ਕੋਲ ਪੇਸ਼ ਕਰਦੇ ਆ।
ਜਦੋਂ ਸੰਨੀ ਦਿਓਲ ਦੇ ਮੁੰਡੇ ਨੂੰ ਧੁੱਪ 'ਚ ਖਿਲਾਰਦੇ ਆ ਨਾ, ਉਦੋਂ ਤੇ ਰੋਣ ਹੀ ਨਿਕਲ ਜਾਂਦਾ।
ਸਾਹ ਤਾਂ ਉਦੋਂ ਸੁੱਕਦੇ ਆ ਜਦੋਂ ਸੰਨੀ ਦਿਓਲ ਦੇ ਮੁੰਡੇ ਨੂੰ ਗੋਲੀਆਂ ਮਾਰਨ ਵਾਸਤੇ ਦਸ ਤੱਕ ਗਿਣਿਆ ਜਾਂਦਾ।
ਅਸਲ ਨਜ਼ਾਰਾ ਤੇ ਉਦੋਂ ਆਉਂਦਾ ਨਾਥਾ, ਜਦੋਂ ਸੰਨੀ ਦਿਓਲ ਆਪਦੇ ਮੁੰਡੇ ਦਾ ਸਾਰਿਆਂ ਤੋਂ ਬਦਲਾ ਲੈਂਦਾ, ਸਾਰਾ ਹਾਲ ਤਾੜੀਆਂ ਮਾਰਨ ਲੱਗ ਪੈਂਦਾ।
ਜੋਗੀ ਨੂੰ ਕੀ ਪਤਾ ਵਿਚਾਰੇ ਨੂੰ, ਇਹਨੇ ਕਿਹੜਾ ਕਦੇ ਫਿਲਮਾਂ ਵੇਖੀਆਂ ਹੋਣਗੀਆਂ।
ਸਹੀ ਕਿਹਾ ਚੇਲੀਏ ਤੂੰ, ਗਿੱਦੜਬਾਹੇ ਵਾਲੇ ਬੰਸੇ ਜੋਗੀ ਨੇ ਫਿਲਮ ਤਾਂ ਕੀ ਦੇਖਣੀ ਹੈ? ਗਿੱਦੜਬਾਹੇ ਵਾਲਾ ਬੰਸਾ ਜੋਗੀ ਤਾਂ ਕਦੇ ਸਿਨੇਮੇ ਦੇ ਮੂਹਰ ਦੀ ਨਹੀਂ ਲੰਘਿਆ। ਪਰ ਤੁਸੀਂ ਸਿੱਖਾਂ ਦੇ ਘਰਾਂ ਦੇ ਵਿੱਚ ਪੈਦਾ ਹੋਏ ਆ, ਪੋਹ ਦੇ ਮਹੀਨੇ ਦੀ ਸੰਗਰਾਂਦ ਦਾ ਦਿਹਾੜਾ ਚੇਲਿਓ। ਮੇਰੀ ਗੱਲ ਸੁਣੋ ਚੇਲਿਓ, ਸੰਨੀ ਦਿਓਲ ਦੀ ਫਿਲਮ ਦਾ ਉਹ ਸੀਨ ਤਾਂ ਤੁਹਾਨੂੰ ਯਾਦ ਹੈ ਜਦੋਂ ਆਪਦੇ ਮੁੰਡੇ ਦੇ ਉੱਤੋਂ ਦੀ ਮਿਰਚਾਂ ਵਾਰ ਕੇ ਸੁੱਟਦਾ ਹੈ, ਪਰ ਤੁਸੀਂ ਉਹ ਸੀਨ ਨੂੰ ਭੁੱਲ ਗਏ ਜਿਹਨੇ ਤੁਹਾਡੀ ਖਾਤਰ ਸਾਰਾ ਪਰਿਵਾਰ ਹੀ ਵਾਰ ਦਿੱਤਾ। ਤੁਹਾਨੂੰ ਸੰਨੀ ਦਿਓਲ ਦੀ ਉਹ ਫਿਲਮ ਤਾਂ ਯਾਦ ਹੈ ਚੇਲਿਓ ਜਦੋਂ ਹੀਰੋਇਨ ਹੀਰੋ ਨੂੰ ਮਿਲਣ ਵਾਸਤੇ ਨਦੀ ਚੀਰ ਕੇ ਆਉਂਦੀ ਹੈ, ਪਰ ਸਰਸਾ ਨਦੀ ਨੂੰ ਤਾਂ ਤੁਸੀਂ ਭੁੱਲ ਹੀ ਗਏ ਚੇਲਿਓ। ਪੋਹ ਦੇ ਮਹੀਨੇ ਦੇ ਵਿੱਚ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਸਾਰਾ ਪਰਿਵਾਰ ਹੀ ਵਿਛੜ ਗਿਆ ਸੀ ਉਹ ਸਰਸਾ ਨਦੀ ਦੇ ਕਿਨਾਰੇ ਚੇਲਿਓ। ਤੁਹਾਨੂੰ ਸੰਨੀ ਦਿਓਲ ਦੀ ਫਿਲਮ ਦਾ ਉਹ ਸੀਨ ਤਾਂ ਯਾਦ ਹੈ ਜਦੋਂ ਕਾਦਰ ਖਾਨ ਸੰਨੀ ਦਿਓਲ ਨੂੰ ਧੋਖਾ ਦਿੰਦਾ ਏ, ਪਰ ਧੋਖਾ ਤੁਹਾਡੇ ਯਾਦ ਹੀ ਨਹੀਂ ਚੇਲਿਆ।
ਗੰਗੂ ਨੇ ਧੋਖੇ ਦੇ ਨਾਲ ਕਿਵੇਂ ਛੋਟੇ ਸਾਹਿਬਜ਼ਾਦਿਆਂ ਨੂੰ ਵਜੀਦ ਖਾਨ ਦੀ ਕੈਦ ਵਿੱਚ ਕੈਦ ਕਰਵਾ ਦਿੱਤਾ। ਤੁਹਾਨੂੰ ਸੰਨੀ ਦਿਓਲ ਦੀ ਫਿਲਮ ਦਾ ਉਹ ਸੀਨ ਤਾਂ ਯਾਦ ਹੈ ਜਦੋਂ ਸੰਨੀ ਦਿਓਲ ਦੇ ਮੁੰਡੇ ਨੂੰ ਧੁੱਪ ਵਿੱਚ ਖੜਾ ਕੀਤਾ ਗਿਆ ਸੀਗਾ, ਪਰ ਤੁਹਾਨੂੰ ਉਹ ਸੀਨ ਨਹੀਂ ਯਾਦ ਜਦੋਂ ਛੋਟੇ ਸਾਹਿਬਜ਼ਾਦੇ ਮਾਤਾ ਗੁਜਰੀ ਨੂੰ ਠੰਡੇ ਬੁਰਜ ਦੇ ਵਿੱਚ ਕੈਦ ਕੀਤਾ ਗਿਆ ਸੀ। ਤੁਹਾਨੂੰ ਸੰਨੀ ਦਿਓਲ ਦੀ ਫਿਲਮ ਦਾ ਉਹ ਸੀਨ ਤਾਂ ਯਾਦ ਹੈ ਜਦੋਂ ਸੰਨੀ ਦਿਓਲ ਦੇ ਮੁੰਡੇ ਨੂੰ ਅਮਰੇਸ਼ ਪੁਰੀ ਕੋਲੇ ਪੇਸ਼ ਕੀਤਾ ਗਿਆ ਸੀ, ਪਰ ਤੁਹਾਨੂੰ ਉਹ ਸੀਨ ਨਹੀਂ ਯਾਦ ਚੇਲਿਓ ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਸੂਬਾ ਸਰਹੰਦ ਵਜੀਦ ਖਾਂ ਕੋਲੇ ਪੇਸ਼ ਕੀਤਾ ਗਿਆ ਸੀ। ਤੁਹਾਨੂੰ ਉਹ ਸੀਨ ਤਾਂ ਯਾਦ ਹੈ ਚੇਲਿਓ ਜਦੋਂ ਸੰਨੀ ਦਿਓਲ ਦੇ ਮੁੰਡੇ ਨੂੰ ਗੋਲੀ ਮਾਰਨ ਲਈ ਦਸ ਤੱਕ ਗਿਣਿਆ ਗਿਆ ਸੀ, ਪਰ ਤੁਸੀਂ ਉਹ ਸੀਨ ਨੂੰ ਤਾਂ ਭੁੱਲ ਹੀ ਗਏ ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਿਆ ਗਿਆ ਸੀਗਾ। ਮੇਰੀ ਗੱਲ ਸੁਣੋ ਚੇਲਿਓ, ਫਿਲਮ ਦਾ ਉਹ ਸੀਨ ਤਾਂ ਤੁਹਾਨੂੰ ਯਾਦ ਹੈ ਜਦੋਂ ਸੰਨੀ ਦਿਓਲ ਨੇ ਬਦਲਾ ਲਿਆ ਸੀਗਾ ਤੇ ਸਾਰਾ ਹਾਲ ਤਾੜੀਆਂ ਨਾਲ ਗੂੰਜ ਉੱਠਿਆ ਸੀ, ਪਰ ਉਹ ਸੀਨ ਤੁਸੀਂ ਭੁੱਲ ਹੀ ਗਏ ਜਦੋਂ ਬੰਦੇ ਬਹਾਦਰ ਨੇ ਛੋਟੇ ਸਾਹਿਬਜ਼ਾਦਿਆਂ ਦਾ ਮਾਤਾ ਗੁਜਰ ਕੌਰ ਦਾ ਬਦਲਾ ਲਿਆ ਸੀ, ਸਰਹੰਦ ਦੀ ਇੱਟ ਨਾਲ ਇੱਟ ਵਜਾ ਦਿੱਤੀ ਸੀ, ਚੱਪੜ ਚਿੜੀ ਦੇ ਮੈਦਾਨ ਦੇ ਵਿੱਚ ਵਜੀਦ ਖਾਨ ਨੂੰ ਢਹਿ ਢੇਰੀ ਕਰ ਦਿੱਤਾ ਸੀਗਾ। ਪੋਹ ਦਾ ਮਹੀਨਾ ਚੱਲ ਰਿਹਾ ਚੇਲਿਓ, ਪੋਹ ਦੇ ਮਹੀਨੇ ਦੇ ਵਿੱਚ ਗੁਰਮੁਖ ਲੋਕ ਤਾਂ ਮੰਜਿਆਂ ਤੇ ਨਹੀਂ ਪੈਂਦੇ, ਥੱਲੇ ਪੈ ਕੇ ਅਫਸੋਸ ਕਰਿਆ ਕਰਦੇ ਆ। ਕੋਈ ਖੁਸ਼ੀ ਦਾ ਕੰਮ ਨਹੀਂ ਕਰਦੇ ਚੇਲਿਓ, ਕੋਈ ਫੰਕਸ਼ਨ ਨਹੀਂ ਕਰਦੇ ਚੇਲਿਓ, ਇੰਨਾ ਅਫਸੋਸ ਕਰਦੇ ਆ ਗੁਰਮੁਖ ਲੋਕ ਤਾਂ। ਤੁਹਾਨੂੰ ਫਿਲਮਾਂ ਵੇਖਣੀਆਂ ਪਤਾ ਨਹੀਂ ਕਿਉਂ ਚੰਗੀਆਂ ਲੱਗਦੀਆਂ ਚੇਲਿਓ। ਜੇ ਤੁਸੀਂ ਵਿਖਾਉਣਾ ਹੀ ਚਾਹੁੰਦੇ ਆ ਬੱਚਿਆਂ ਨੂੰ ਤਾਂ ਸਰਹੰਦ ਵਿਖਾ ਕੇ ਲਿਆਓ ਚੇਲਿਓ, ਸਰਹੰਦ ਵਿਖਾ ਕੇ ਲਿਆਓ।
ਪਾਪਾ, ਦੋ ਮਿੰਟ ਹੀਰੋ ਆਏ।
ਇਹ ਕਿੱਧਰ ਚਲੇ ਗਏ ਹੁਣ?
ਪਤਾ ਨਹੀਂ।
ਕਿਤੇ ਰੁੱਸ ਨਹੀਂ ਗਏ ਵੀ ਜੋਗੀ ਆ ਗਿਆ, ਹੁਣ ਇਹਨਾਂ ਨੇ ਫਿਲਮ ਦੇਖਣ ਨਹੀਂ ਜਾਣ ਦੇਣੀ।
ਲੈ ਆਓ ਆ ਗਏ।
ਚਲੋ ਹੁਣ ਚੱਲਦੇ ਫਿਰ।
ਪਾਪਾ, ਚਲੋ ਚੱਲੀਏ।
ਚੱਲ ਪੁੱਤ, ਫਿਲਮ ਦੇਖਣ।
ਫਿਲਮ ਦੇਖਣ ਨਹੀਂ, ਹੁਣ ਚੱਲਾਂਗੇ ਸਰਹੰਦ। ਹੁਣ ਨਕਲੀ ਹੀਰੋ ਨਹੀਂ, ਹੁਣ ਅਸਲੀ ਹੀਰੋ ਵੇਖਣ ਚੱਲਾਂਗੇ।
ਚੰਗਾ ਚੇਲਿਓ, ਜੇ ਸਰਹੰਦ ਚੱਲੇ ਹੀ ਆ ਦਰਸ਼ਨ ਕਰਨ ਵਾਸਤੇ, ਉਸ ਪਵਿੱਤਰ ਦਵਾਰ ਦੇ ਦਰਸ਼ਨ ਜ਼ਰੂਰ ਕਰਿਓ ਜਿਸ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਨੂੰ ਚਿਣਿਆ ਗਿਆ ਸੀਗਾ। ਠੰਡੇ ਬੁਰਜ ਦੇ ਦਰਸ਼ਨ ਵੀ ਜ਼ਰੂਰ ਕਰਿਓ ਜਿੱਥੇ ਪੋਹ ਦੇ ਮਹੀਨੇ ਦੀ ਕੜਕਦੀ ਠੰਡ ਦੇ ਵਿੱਚ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਰੱਖਿਆ ਗਿਆ ਸੀਗਾ। ਉਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਵੀ ਜ਼ਰੂਰ ਕਰਿਓ ਜਿੱਥੇ ਛੋਟੇ ਸਾਹਿਬਜ਼ਾਦਿਆਂ ਦੀਆਂ ਅਤੇ ਮਾਤਾ ਗੁਜਰ ਕੌਰ ਦੀਆਂ ਪਵਿੱਤਰ ਦੇਹਾਂ ਨੂੰ ਜੰਗਲ ਦੇ ਵਿੱਚ ਹੰਸਾਲੀ ਨਦੀ ਦੇ ਕਿਨਾਰੇ ਸੁੱਟ ਦਿੱਤਾ ਸੀਗਾ, ਜਿੱਥੇ ਉਹਨਾਂ ਦੇ ਪਵਿੱਤਰ ਸ਼ਰੀਰਾਂ ਦੀ ਰਾਖੀ ਇੱਕ ਸ਼ੇਰ ਨੇ ਕੀਤੀ ਸੀ। ਉਸ ਜਗ੍ਹਾ ਤੇ ਪਵਿੱਤਰ ਗੁਰਦੁਆਰਾ ਸਾਹਿਬ ਬਿਬਾਨਗੜ੍ਹ ਸਾਹਿਬ ਬਣਿਆ ਹੋਇਆ ਹੈ। ਤੇ ਦੁਨੀਆ ਦੀ ਸਭ ਤੋਂ ਮਹਿੰਗੀ ਜਗ੍ਹਾ ਦੇ ਦਰਸ਼ਨ ਵੀ ਜ਼ਰੂਰ ਕਰਿਓ, ਗੁਰਦੁਆਰਾ ਜੋਤੀ ਸਰੂਪ ਸਾਹਿਬ, ਜਿੱਥੇ ਛੋਟੇ ਸਾਹਿਬਜ਼ਾਦਿਆਂ ਦੀਆਂ ਪਵਿੱਤਰ ਦੇਹਾਂ ਦਾ ਸੰਸਕਾਰ ਕੀਤਾ ਗਿਆ ਸੀਗਾ। ਦੀਵਾਨ ਟੋਡਰਮੱਲ ਨੂੰ ਵੀ ਜ਼ਰੂਰ ਯਾਦ ਕਰਿਓ ਚੇਲਿਓ। ਉਹਦੀ ਹਵੇਲੀ ਅੱਜ ਵੀ ਸਥਿਤ ਹੈ। ਇੱਕ ਕਿਲੋਮੀਟਰ ਤੇ ਦੀਵਾਨ ਟੋਡਰਮੱਲ ਦੀ ਹਵੇਲੀ ਸਥਿਤ ਹੈ, ਜਿਸ ਨੇ ਦੁਨੀਆ ਦੀ ਸਭ ਤੋਂ ਮਹਿੰਗੀ ਜਗ੍ਹਾ ਖਰੀਦ ਕੇ ਛੋਟੇ ਸਾਹਿਬਜ਼ਾਦਿਆਂ ਦਾ ਅੰਤਮ ਸੰਸਕਾਰ ਕੀਤਾ ਸੀਗਾ। ਇੱਕ ਗੱਲ ਹੋਰ ਧਿਆਨ ਰੱਖਿਓ, ਮੋਤੀ ਰਾਮ ਮਹਿਰੇ ਨੂੰ ਵੀ ਯਾਦ ਕਰ ਲਿਓ, ਉਹਨਾਂ ਦੇ ਨਾਮ ਤੇ ਪਾਰਕ ਬਣਿਆ ਹੋਇਆ ਹੈ। ਛੋਟੇ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਗੁਜਰ ਕੌਰ ਨੂੰ ਜਿਨ੍ਹਾਂ ਨੇ ਦੁੱਧ ਪਿਲਾਇਆ ਸੀ ਤੇ ਉਹਨਾਂ ਨੂੰ ਉਹਦੀ ਸਜ਼ਾ ਮਿਲੀ ਸੀ, ਸਾਰੇ ਪਰਿਵਾਰ ਨੂੰ ਕੋਹਲੂ ਦੇ ਵਿੱਚ ਪੀੜ ਦਿੱਤਾ ਸੀਗਾ। ਉੱਥੋਂ ਪੱਚੀ ਕਿਲੋਮੀਟਰ ਦੂਰ ਚੱਪੜ ਚਿੜੀ ਦਾ ਮੈਦਾਨ ਬਣਿਆ ਹੋਇਆ ਹੈ, ਜਿੱਥੇ ਬੰਦੇ ਬਹਾਦਰ ਨੇ ਛੋਟੇ ਸਾਹਿਬਜ਼ਾਦਿਆਂ ਦਾ ਤੇ ਮਾਤਾ ਗੁਜਰ ਕੌਰ ਦਾ ਬਦਲਾ ਲਿਆ ਸੀਗਾ। ਉਸ ਜਗ੍ਹਾ ਦੇ ਦਰਸ਼ਨ ਵੀ ਜ਼ਰੂਰ ਕਰਿਓ। ਨਾਥ ਵੀ ਸਰਹੰਦ ਦੇ ਦਰਸ਼ਨ ਕਰਨ ਵਾਸਤੇ ਜ਼ਰੂਰ ਆਉਣਗੇ, ਪਰ ਪੈਦਲ ਯਾਤਰਾ ਕਰਦੇ ਆਉਣਗੇ। ਚੰਗਾ ਚੇਲਿਓ, ਤੁਸੀਂ ਜ਼ਰੂਰ ਜਾਓ ਸਰਹੰਦ, ਬੱਚਿਆਂ ਨੂੰ ਜ਼ਰੂਰ ਦਿਖਾ ਕੇ ਲਿਆਓ। ਸਾਡੇ ਇਤਿਹਾਸ ਨਾਲ ਜੇ ਬੱਚਿਆਂ ਨੂੰ ਅਸੀਂ ਜੋੜ ਕੇ ਰੱਖਾਂਗੇ ਤਾਂ ਸਾਡੇ ਬੱਚੇ ਨਸ਼ਿਆਂ ਤੋਂ ਦੂਰ ਰਹਿਣਗੇ, ਕੁਰੀਤੀਆਂ ਤੋਂ ਦੂਰ ਰਹਿਣਗੇ। ਅੱਜ ਜੇ ਸਾਡੇ ਨੌਜਵਾਨ ਦੁੱਖ ਭੋਗਦੇ ਫਿਰਦੇ ਨੇ, ਸਾਡੀ ਨੌਜਵਾਨ ਪੀੜ੍ਹੀ ਨਸ਼ਿਆਂ ਦੇ ਵਿੱਚ ਵੜੀ ਫਿਰਦੀ ਹੈ ਤੇ ਅਸੀਂ ਆਪਣੇ ਇਤਿਹਾਸ ਨਾਲੋਂ ਟੁੱਟੇ ਫਿਰਦੇ ਹਾਂ ਚੇਲਿਆ। ਇਸ ਕਰਕੇ ਬੱਚਿਆਂ ਨੂੰ ਇਤਿਹਾਸ ਦੇ ਨਾਲ ਜੋੜ ਕੇ ਰੱਖਿਓ। ਨਾਥ ਵੀ ਆਉਂਦੇ ਆ ਪੈਦਲ ਯਾਤਰਾ ਕਰਦੇ।
ਚਲੋ ਚੱਲੀਏ ਪਾਪਾ, ਆਪਾਂ ਲੇਟ ਹੁੰਦੇ ਆ।
ਚਲੋ ਪੁੱਤਰ ਜੀ, ਆ ਜਾਓ। ਠੀਕ ਹੈ ਨਾਥ ਜੀ, ਤੁਸੀਂ ਤਾਂ ਸਾਡੀਆਂ ਅੱਖਾਂ ਖੋਲਤੀਆਂ।
ਚੰਗਾ ਚੇਲਿਓ, ਜਾਓ ਸਰਹੰਦ ਨੂੰ। ਬਾਬੇ ਵੀ ਦਰਸ਼ਨ ਕਰਦੇ ਕਰਦੇ ਆਉਂਦੇ ਆ।